ਹਾਂਜੀ, ਅੱਜ ਦੇ ਵਲੌਗ 'ਚ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸੈਣੀ ਕਰਿਆਨਾ ਸਟੋਰ, ਪਿੰਡ ਗੁਰਦਿੱਤਪੁਰੇ ਤੋਂ, ਨਾਭੇ ਤੇ ਅਮਰਗੜ੍ਹ ਦੇ ਵਿਚਕਾਰ ਆਪਣਾ ਪਿੰਡ ਪੈਂਦਾ ਦੋਸਤੋ। ਜਿਹੜੇ ਵੀ YouTube ਤੇ ਆਪਣੇ ਨਵੇਂ ਆਏ ਨੇ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦੱਬ ਲਓ ਤੇ ਆਉਣ ਵਾਲੀਆਂ ਜਿਹੜੀਆਂ ਵੀ ਵੀਡੀਓ ਨੇ ਤੁਹਾਡੇ ਤੱਕ ਜ਼ਰੂਰ ਪਹਿਲਾਂ ਪਹੁੰਚਦੀਆਂ ਰਹਿਣਗੀਆਂ। ਅੱਜ ਆਪਾਂ ਜੂਸ ਦੇ ਉੱਪਰ ਬਹੁਤ ਵੱਡੀਆਂ ਆਫਰਾਂ ਲੈ ਕੇ ਆਏ ਹਾਂ ਦੋਸਤੋ। ਤਿੰਨ ਸੌ ਵੀਹ ਰੁਪਏ ਦੀ ਪੇਟੀ ਪਊਗੀ ਜੂਸ ਦੀ। ਜੇ ਕਿਸੇ ਕਸਟਮਰ ਨੇ ਜਾਂ ਕੋਈ ਘਰੇ ਫੰਕਸ਼ਨ ਆ, ਕਿਸੇ ਨੇ ਵਿਆਹ ਸ਼ਾਦੀ ਵਾਸਤੇ ਮਾਲ ਲੈਣਾ ਹੋਵੇ ਤੇ ਸਾਡਾ ਸਕਰੀਨ ਦੇ ਉੱਪਰ ਦੋਸਤੋ ਨੰਬਰ ਚੱਲ ਰਿਹਾ। ਇਹਦੇ ਵਿੱਚ ਫਲੇਵਰ ਆਉਣਗੇ, ਅੱਗੇ ਆਜੋ ਦਿਖਾ ਦਿਓ ਜੀ ਮਾੜਾ ਜਿਹਾ। ਇਹਦੇ ਵਿੱਚ ਲੀਚੀ ਫਲੇਵਰ ਆ ਜਾਊਗਾ ਦੋਸਤੋ, ਤੇ ਮਿਕਸ ਆ ਜਾਊਗਾ, ਤੇ ਮੈਂਗੋ ਆ ਜਾਊਗਾ, ਤੇ ਅਮਰੂਦ ਆ ਜਾਊਗਾ। ਚਾਰ ਰੰਗ ਆਉਣਗੇ ਦੋਸਤੋ, ਚਾਰ ਫਲੇਵਰ ਆਉਣਗੇ। ਜੇ ਕਿਸੇ ਵੀ ਵੀਰ ਨੇ ਕੋਈ ਮਾਲ ਲੈਣਾ ਹੋਵੇ ਜੂਸ ਦੇ ਵਿੱਚ, ਕੋਲਡ ਡਰਿੰਕ ਦੇ ਵਿੱਚ, ਸਾਡੇ ਲਵੇ ਹਰ ਇੱਕ ਵੈਰਾਈਟੀ ਹੁੰਦੀ ਹੈ। ਬਾਕੀ ਇੱਧਰ ਵੀ ਦਿਖਾ ਦਿਓ, ਜਿਵੇਂ ਖਾਰਾ। ਖਾਰਾ ਦੋਸਤੋ ਚੌਵੀ ਪੀਸਾਂ ਦੀ ਪੇਟੀ ਆ, ਹੋਲਸੇਲ ਦੇ ਵਿੱਚ ਆਪਾਂ ਦੋ ਸੌ ਅੱਸੀ ਰੁਪਏ ਇਹਦਾ ਰੇਟ ਰੱਖਿਆ ਪਿਆ ਹੋਲਸੇਲ ਦਾ। ਜੇ ਕਿਸੇ ਨੇ ਕੁਆਂਟੀਟੀ ਵੱਧ ਲੈਣੀ ਆ, ਮੰਨ ਲਓ ਬੰਦ ਟਰੱਕ ਲੈਣਾ, ਬਾਰਾਂ ਸੌ ਪੇਟੀ ਦਾ ਟਰੱਕ ਆ, ਤਾਂ ਦੋ ਸੌ ਸੱਠ ਰੁਪਏ ਤੁਹਾਨੂੰ ਲਾਵਾਂਗੇ। ਡੇਲੀ ਦੇ ਦੋਸਤੋ ਰੇਟ ਹੁੰਦੇ ਨੇ। ਬਾਕੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੂਗੀ। ਜਿਵੇਂ ਮੈਂ ਮਾਝੇ ਦੀ ਪੇਟੀ ਆ, ਤੀਹ ਪੀਸਾਂ ਦੀ ਪੇਟੀ ਆ, ਇਹਦਾ ਰੇਟ ਸਾਡੇ ਲਵੇ ਅੱਜ ਦਾ ਪੰਜ ਸੌ ਰੁਪਏ ਦੀ ਪੇਟੀ ਆ। ਇਸ ਤਰ੍ਹਾਂ ਫਰੂਟੀ ਦੀ ਪੇਟੀ ਆ ਗਈ, ਚਾਲੀ ਪੀਸਾਂ ਦੀ ਪੇਟੀ ਆ ਇਹ, ਚਾਲੀ ਪੀਸ ਤੁਹਾਨੂੰ ਹੋਲਸੇਲ ਦੇ ਵਿੱਚ ਤਿੰਨ ਸੌ ਰੁਪਏ ਦੀ ਪੇਟੀ ਪਊਗੀ। ਤਿੰਨ ਸੌ ਰੁਪਏ ਦੀ ਪੇਟੀ ਲਾ ਕੇ ਚਾਰ ਸੌ ਰੁਪਏ ਤੁਹਾਡਾ ਵੱਟਿਆ ਜਾਊਗਾ। ਉਸ ਤੋਂ ਬਾਅਦ ਆਜੋ ਜੀ ਅੱਗੇ ਪਾਣੀ ਦਿਖਾ ਦਿਓ। ਪਾਣੀ ਜਿਹੜੀ ਪੇਟੀਆਂ ਦੋਸਤੋ ਚੌਵੀ ਪੀਸਾਂ ਦੀ ਪੇਟੀ ਆ, ਤੁਹਾਡੇ ਵਾਸਤੇ ਪਚੱਤਰ ਰੁਪਏ ਦੀ ਪੇਟੀ ਪਊਗੀ ਜੇ ਤੁਸੀਂ ਪੰਜਾਹ ਪੇਟੀਆਂ ਲੈਂਦੇ ਹੋ। ਜੇ ਤੁਸੀਂ ਪੰਜ ਚਾਰ ਪੇਟੀਆਂ ਲੈਂਦੇ ਹੋ ਤਾਂ ਅੱਸੀ ਰੁਪਏ ਦੇ ਹਿਸਾਬ ਨਾਲ ਪਊਗੀ। ਉਸ ਤੋਂ ਬਾਅਦ ਆ ਜਾਓ ਫੈਂਟੇ ਦੇ ਉੱਪਰ, ਜਿਵੇਂ ਫੈਂਟਾ, ਕੋਕ, ਲਿਮਕਾ ਵੀਹ ਰੁਪਏ ਸੇਲ ਦੇ ਵਿੱਚ ਅਠਾਈ ਪੀਸਾਂ ਦੀ ਪੇਟੀ ਆ ਦੋਸਤੋ, ਨਵਾਂ ਫਰੈਸ਼ ਮਾਲ ਆ। ਮੰਨ ਲਓ ਇਹਦੀ ਐਕਸਪਾਇਰੀ ਹੈਗੀ ਆ ਜੀ ਪਹਿਲੇ ਮਹੀਨੇ ਤੱਕ ਦੋ ਹਜ਼ਾਰ ਛੱਬੀ, ਇੱਕ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਛੱਬੀ ਤੱਕ ਐਕਸਪਾਇਰੀ ਆ, ਅਗਲੇ ਸਾਲ ਤੱਕ ਐਕਸਪਾਇਰੀ ਆ। ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਅੱਜ ਪਾ ਰਹੇ ਆ ਇਹ YouTube ਤੇ ਦੋਸਤੋ, ਅਗਲੇ ਸਾਲ ਤੱਕ ਐਕਸਪਾਇਰੀ ਆ। ਹੋਲਸੇਲ ਦੇ ਵਿੱਚ ਸਾਢੇ ਚਾਰ ਸੌ ਰੁਪਏ ਦਾ ਰੇਟ ਆ ਦਸ ਪੇਟੀਆਂ ਦਾ ਘੱਟੋ ਘੱਟ। ਜੇ ਤੁਸੀਂ ਦਸ ਪੇਟੀਆਂ ਲੈਂਦੇ ਹੋ ਸਾਢੇ ਚਾਰ ਸੌ ਲਾਵਾਂਗੇ, ਜੇ ਇੱਕ ਅੱਧੀ ਪੇਟੀ ਲੈਂਦੇ ਹੋ ਤਾਂ ਤੁਹਾਨੂੰ ਚਾਰ ਸੌ ਸੱਠ ਰੁਪਏ ਪਊਗੀ। ਉਸ ਤੋਂ ਬਾਅਦ ਆ ਜਾਓ ਅੱਗੇ ਜੀ, ਜਿਵੇਂ ਅੱਗੇ ਆ ਗਿਆ ਮਾਝਾ, ਦੋ ਲੀਟਰ ਦੇ ਵਿੱਚ ਇੱਕ ਪਚੱਤਰ ਮਾਝਾ ਹੁੰਦਾ ਆ, ਇਹਦੀ ਪੇਟੀ ਪੰਜ ਸੌ ਰੁਪਏ ਦੀ ਪਊਗੀ ਤੁਹਾਨੂੰ। ਉਸ ਤੋਂ ਬਾਅਦ ਦੋ ਲੀਟਰ ਆ ਗਿਆ, ਦੋ ਲੀਟਰ ਅੱਜ ਦਾ ਭਾਅ ਸਾਢੇ ਛੇ ਸੌ ਰੁਪਏ ਆ ਜੇ ਤੁਸੀਂ ਦਸ ਪੇਟੇ ਲੈਂਦੇ ਹੋ। ਜੇ ਤੁਸੀਂ ਘੱਟ ਪੇਟੇ ਲਓਗੇ ਤਾਂ ਛੇ ਸੌ ਸੱਠ ਰੁਪਏ ਆ। ਬਾਕੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਨਵੀਂ ਨਵੀਂ ਤੁਹਾਡੇ ਲਵੇ ਵੀਡੀਓ ਦੋਸਤੋ ਆਉਂਦੀ ਰਹੂਗੀ। Instagram ਦਾ ਚੈਨਲ ਵੀ ਤੁਹਾਨੂੰ ਸ਼ੇਅਰ ਕਰ ਦਿੰਦੇ ਵਿੱਚ, ਤੇ ਜੇ Instagram ਨੂੰ ਵੀ ਤੁਸੀਂ ਫੋਲੋ ਕਰ ਲਿਓ, Facebook page ਨੂੰ ਵੀ ਫੋਲੋ ਕਰ ਲਿਓ, ਸਾਡੇ ਨਾਲ ਜੁੜੇ ਰਹੋ, ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਜਰੂਰ ਪਹੁੰਚਾਉਂਦੇ ਰਹਾਂਗੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ।